ਅੱਜ ਦਾ ਜਿਹੜਾ 1 ਮਈ ਦਾ ਦਿਹਾੜਾ ਏ, ਜਿਹੜਾ ਆਪਾਂ ਮਨਾ ਰਹੇ ਹਾਂ, ਸ਼ਿਕਾਗੋ ਦੇ ਸ਼ਹੀਦਾਂ ਨੂੰ ਸਲਾਮ ਕਰ ਰਹੇ ਹਾਂ, ਉਹ ਮਤਲਬ ਹੈਗਾ ਉਦੋਂ ਵੀ ਜਿਹੜਾ ਸ਼ੋਸ਼ਣ ਹੋ ਰਿਹਾ ਸੀਗਾ ਲੋਕਾਂ ਦਾ, ਅੱਜ ਵੀ ਸ਼ੋਸ਼ਣ ਜਿਉਂਦਾ ਤਿਉਂ ਹੈ। ਸਰਕਾਰਾਂ ਬਦਲ ਗਈਆਂ, ਹਾਲਾਤ ਬਦਲ ਗਏ, ਸ਼ੋਸ਼ਣ ਦੇ ਤਰੀਕੇ ਬਦਲ ਗਏ।
ਨੇ ਅੱਜ ਔਰ ਆਉਣ ਵਾਲੇ ਦਿਨਾਂ 'ਚ 26 27 ਦੇ ਵਿੱਚ ਇੰਨੀਆਂ ਰਿਟਾਇਰਮੈਂਟਾਂ ਹੋ ਜਾਣੀਆਂ ਵੀ ਜਿਹੜੇ ਪਬਲਿਕ ਸੈਕਟਰ ਆ, ਸਰਕਾਰੀ ਅਦਾਰੇ ਆ, ਉਹਨਾਂ ਦੀ ਸਮਾਪਤੀ ਵਾਲੇ ਪਾਸੇ ਨੂੰ ਕੰਮ ਵੱਧ ਜਾਣਾ। ਔਰ ਦੂਜੇ ਪਾਸੇ ਜਿਹੜਾ ਲੋਕ ਸਭਾ ਇਲੈਕਸ਼ਨ ਆ ਰਿਹਾ, ਐਤਕੀ ਇਹ ਇਲੈਕਸ਼ਨ ਬਹੁਤ ਚੁਣੌਤੀਪੂਰਨ ਆ। ਔਰ ਅਸੀਂ ਇਹ ਅਪੀਲ ਕਰਦੇ ਹਾਂ ਮੁਲਾਜ਼ਮਾਂ ਨੂੰ ਔਰ ਸਾਰੇ ਦੇਸ਼ ਦੇ ਲੋਕਾਂ ਨੂੰ, ਕਿਰਤੀ ਲੋਕਾਂ ਨੂੰ, ਵੀ ਜੋ ਲੋਕ ਰਾਜ ਕਰਕੇ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਅਸੀਂ ਸੰਵਿਧਾਨ ਦੀ ਸਮਾਪਤੀ ਕਰ ਦਿਆਂਗੇ ਔਰ ਜਿਹੜੇ ਸਾਡੇ ਹੱਕ ਨੇ ਉਹਨਾਂ ਨੂੰ ਖੋਹ ਲਾਂਗੇ, ਸਿੱਧੇ ਰੂਪ 'ਚ ਹੀ ਕਹਿ ਰਹੇ ਨੇ ਉਹਨਾਂ ਦੇ ਮੰਤਰੀ ਸੰਤਰੀ। ਅਸੀਂ ਉਹਨਾਂ ਨੂੰ ਇਸ ਮਾਧਿਅਮ ਰਾਹੀਂ ਕਿਰਤੀ ਲੋਕਾਂ ਵੱਲੋਂ 1 ਮਈ ਦੇ ਦਿਵਸ 'ਤੇ ਕਹਿਣਾ ਚਾਹੁੰਦੇ ਹਾਂ ਵੀ ਆਓ, ਪੂਰੇ ਦੁਨੀਆ ਭਰ ਦੇ ਮਿਹਨਤ ਕਸ਼ੋ, ਦੇਸ਼ ਦੇ ਮਿਹਨਤ ਕਸ਼ੋ, ਇੱਕ ਥਾਂ 'ਤੇ ਹੋ ਕੇ ਆਪਾਂ ਆਪਦੇ ਸੰਵਿਧਾਨ ਦੀ ਰਾਖੀ ਕਰੀਏ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਕੇਂਦਰ ਦੀ ਮੋਦੀ ਸਰਕਾਰ ਨੇ ਜਿਹੜਾ ਮੋਰਚਾ ਮੁਲਤਵੀ ਦਿੱਲੀ ਵਾਲਾ ਕਰਨ ਤੋਂ ਬਾਅਦ ਜਿਹੜੀਆਂ ਵਾਅਦਾ ਕੀਤਾ ਸੀਗਾ, ਉਹਦੇ ਨਾਲ ਸੂਬਾ ਸਰਕਾਰ ਨੇ ਵੀ ਮੁਲਾਜ਼ਮਾਂ ਨਾਲ, ਮਜ਼ਦੂਰਾਂ ਨਾਲ, ਸਾਰੇ ਕਿਸਾਨਾਂ ਨਾਲ ਜਿਹੜੇ ਵਾਅਦੇ ਕੀਤੇ ਸੀ, ਇਹ ਮੋਦੀ ਸਰਕਾਰ ਵੀ ਤੇ ਪੰਜਾਬ ਦੀ ਸਰਕਾਰ ਵੀ ਹੈ ਜਿਹੜੀ ਉਹਨਾਂ ਵਾਅਦਿਆਂ ਤੋਂ ਜਿਹੜੀ ਮੁਨਕਰ ਹੋਈ ਆ। ਇਹ ਦੋਵੇਂ ਸਰਕਾਰਾਂ ਮੁੱਕਰੀਆਂ। ਇਹਨਾਂ ਨੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਸਾਰੇ ਮਿਹਨਤਕਸ਼ ਦੁਕਾਨਦਾਰ ਲੋਕਾਂ ਨਾਲ ਜਿਹੜਾ ਧੋਖਾ ਕੀਤਾ। ਅਸੀਂ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਇਹਨਾਂ ਸਰਕਾਰਾਂ ਨੂੰ ਜਿਹੜਾ ਹੈਗਾ ਸਬਕ ਸਿਖਾਇਆ ਜਾਵੇ ਤੇ ਮਿਹਨਤਕਸ਼ ਲੋਕਾਂ ਦੀ ਸਰਕਾਰ ਆ ਜਿਹੜੀ ਦੇਸ਼ ਦੇ ਅੰਦਰ ਲਿਆਂਦੀ ਜਾਵੇ।
ਅੱਜ ਅਸੀਂ ਇਹ ਸੁਨੇਹਾ ਦੇਣ ਆਏ ਹਾਂ, ਜਿੱਥੇ ਇੱਕ ਨੰਬਰ ਤੇ ਪਹਿਲੀ ਗੱਲ ਤਾਂ ਹੈ ਵੀ 1886 ਦੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਹੈ, ਜਿਨ੍ਹਾਂ ਨੇ 8 ਘੰਟੇ ਕੰਮ ਦਿਹਾੜੀ ਦੀ ਮੰਗ ਨੂੰ ਲੈ ਕੇ ਵੇਲੇ ਦੀ ਸਰਕਾਰ ਨੇ ਗੋਲੀਆਂ ਚਲਾਈਆਂ, ਛਾਤੀ ਤੇ ਗੋਲੀਆਂ ਖਾਧੀਆਂ। ਉਦੋਂ ਮਜ਼ਦੂਰ ਜਮਾਤ ਦਾ ਝੰਡਾ ਸਫੇਦ ਰੰਗ ਦਾ ਸੀ, ਜਿਹੜਾ ਖੂਨ ਦੇ ਨਾਲ ਲਾਲ ਹੋਇਆ। ਤਾਂ ਲਾਲ ਝੰਡਾ ਉਦੋਂ ਦਾ ਚੱਲਿਆ। 8 ਘੰਟੇ ਕੰਮ ਦੀ ਦਿਹਾੜੀ, ਕਿਉਂਕਿ ਉਦੋਂ ਕੰਮ ਦੀਆਂ ਹਾਲਤਾਂ ਸਰਮਾਏਦਾਰੀ ਅਮਰੀਕਾ 'ਚ 14 14 16 16 ਘੰਟੇ ਕੰਮ ਕਰਵਾਉਂਦੀ ਸੀ, ਤੇ ਉਹ 8 ਘੰਟੇ ਕੰਮ ਦਿਹਾੜੀ ਦੀ ਮੰਗ ਨੂੰ ਲੈ ਕੇ। ਅੱਜ ਜੋ ਦੇਸ਼ ਦੇ ਹਾਲਾਤ ਹੈ, ਬਹੁਤ ਹੀ ਖਤਰਨਾਕ ਹਾਲਾਤ ਹੈ ਅੱਜ।
ਸ਼ਹੀਦੋ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਸ਼ਿਕਾਗੋ।
ਕਾਰਪੋਰੇਟਾਂ ਦੀ ਸਰਕਾਰ ਨੂੰ ਚੱਲਦਾ ਕਰੋ, ਕਾਰਪੋਰੇਟਾਂ ਦੀ ਸੇਵਾਦਾਰ ਸਰਕਾਰਾਂ ਨੂੰ ਚੱਲਦਾ ਕਰੋ।
ਪੰਜਾਬ ਬਾਣੀ ਦੀ ਟੀਮ ਵੱਲੋਂ ਅੱਜ ਫਰੀਦਕੋਟ ਦੇ ਵਿੱਚ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਹੈ। ਉਸ ਮਜ਼ਦੂਰ ਦਿਵਸ ਨੂੰ ਕਵਰੇਜ ਕਰਨ ਵਾਸਤੇ ਸਾਡੀ ਟੀਮ ਵੱਲੋਂ ਵੱਖ-ਵੱਖ ਅਦਾਰਿਆਂ ਦੇ ਵਿੱਚ ਜਾ ਕੇ ਉਪਰਾਲਾ ਕੀਤਾ ਗਿਆ ਹੈ। ਮਜ਼ਦੂਰਾਂ।
ਬਹੁਤ ਸਤਿਕਾਰਯੋਗ ਭਰਾਓ, ਮੇਰਾ ਨਾਮ ਅਸ਼ੋਕ ਕੁਮਾਰ ਕੌਸ਼ਲ, AITUC ਜਥੇਬੰਦੀ ਦਾ ਮੈਂ ਜ਼ਿਲ੍ਹੇ ਦਾ ਆਗੂ ਹਾਂ, ਪੈਨਸ਼ਨਰ ਯੂਨੀਅਨ ਦਾ ਸਟੇਟ ਦਾ ਆਗੂ ਹਾਂ। ਮੇਰੇ ਨਾਲ ਕਾਮਰੇਡ ਇੰਦਰਜੀਤ ਜੀ ਖੜ੍ਹੇ ਨੇ, ਅਸ਼ਵਨੀ ਜੀ ਖੜ੍ਹੇ ਨੇ, ਇੱਧਰ ਕੁੱਲ ਹਿੰਦ ਕਿਸਾਨ ਸਭਾ ਦੇ ਪ੍ਰਧਾਨ ਸੁਖਜਿੰਦਰ ਸਿੰਘ ਤੂੰਬੜਬੰਜੀ ਖੜ੍ਹੇ ਨੇ, ਵੀਰ ਸਿੰਘ ਕੰਮਿਆਣਾ, PRTC ਦੇ ਲੀਡਰ ਸੁਖਚਰਨ ਸਿੰਘ ਜੀ, ਗੁਰਦੀਪ ਭੋਲਾ ਜੀ। ਅੱਜ ਅਸੀਂ ਸਾਂਝੇ ਤੌਰ ਤੇ ਸਾਰੇ ਦੋ ਜਥੇਬੰਦੀਆਂ ਜਿਹੜੀਆਂ ਦੇਸ਼ ਦੀਆਂ ਪ੍ਰਮੁੱਖ ਟ੍ਰੇਡ ਯੂਨੀਅਨਾਂ AITUC ਏਟਕ ਤੇ CITU CITU, ਇਹਨਾਂ ਵੱਲੋਂ ਅੱਜ ਬੱਸ ਅੱਡੇ ਤੇ ਸਾਂਝੇ ਤੌਰ ਤੇ ਇੱਥੇ ਗੇਟ ਤੇ ਝੰਡਾ ਲਹਿਰਾਤਾ ਹੈ ਸਾਰੀਆਂ ਟ੍ਰੇਡ ਯੂਨੀਅਨਾਂ ਦਾ। ਬੱਸ ਅੱਡੇ ਤੇ ਹੁਣ ਪ੍ਰੋਗਰਾਮ ਹੋਣਾ ਹੈ। ਇਸੇ ਤਰ੍ਹਾਂ ਥਾਂ ਥਾਂ ਤੇ ਜਿੱਥੇ ਮਜ਼ਦੂਰ ਜਮਾਤ ਬੈਠੀ ਹੈ, ਮੈਡੀਕਲ ਕਾਲਜ ਦੇ ਵਰਕਰ ਹੈ, ਬਰਜਿੰਦਰਾ ਕਾਲਜ ਦੇ DC ਦਫ਼ਤਰ ਹੈ, ਉੱਥੇ ਝੰਡੇ ਲਹਿਰਾ ਕੇ ਇੱਥੇ ਬੱਸ ਅੱਡੇ ਤੇ ਸਾਂਝਾ ਪ੍ਰੋਗਰਾਮ ਕਰਨਾ ਹੈ। ਅੱਜ ਅਸੀਂ ਇਹ ਸੁਨੇਹਾ ਦੇਣ ਆਏ ਹਾਂ, ਜਿੱਥੇ ਇੱਕ ਨੰਬਰ ਤੇ ਪਹਿਲੀ ਗੱਲ ਤਾਂ ਹੈ ਵੀ 1886 ਦੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਹੈ, ਜਿਨ੍ਹਾਂ ਨੇ 8 ਘੰਟੇ ਕੰਮ ਦਿਹਾੜੀ ਦੀ ਮੰਗ ਨੂੰ ਲੈ ਕੇ ਵੇਲੇ ਦੀ ਸਰਕਾਰ ਨੇ ਗੋਲੀਆਂ ਚਲਾਈਆਂ, ਛਾਤੀ ਤੇ ਗੋਲੀਆਂ ਖਾਧੀਆਂ। ਉਦੋਂ ਮਜ਼ਦੂਰ ਜਮਾਤ ਦਾ ਝੰਡਾ ਸਫੇਦ ਰੰਗ ਦਾ ਸੀ, ਜਿਹੜਾ ਖੂਨ ਦੇ ਨਾਲ ਲਾਲ ਹੋਇਆ, ਤਾਂ ਲਾਲ ਝੰਡਾ ਉਦੋਂ ਦਾ ਚੱਲਿਆ। 8 ਘੰਟੇ ਕੰਮ ਦੀ ਦਿਹਾੜੀ, ਕਿਉਂਕਿ ਉਦੋਂ ਕੰਮ ਦੀਆਂ ਹਾਲਤਾਂ ਸਰਮਾਏਦਾਰੀ ਅਮਰੀਕਾ 'ਚ 14 14 16 16 ਘੰਟੇ ਕੰਮ ਕਰਵਾਉਂਦੀ ਸੀ, ਤੇ ਉਹ 8 ਘੰਟੇ ਕੰਮ ਦਿਹਾੜੀ ਦੀ ਮੰਗ ਨੂੰ ਲੈ ਕੇ ਅੱਜ ਜੋ ਦੇਸ਼ ਦੇ ਹਾਲਾਤ ਹੈ, ਬਹੁਤ ਹੀ ਖਤਰਨਾਕ ਹਾਲਾਤ ਹੈ। ਅੱਜ ਮਜ਼ਦੂਰ ਜਮਾਤ ਨੇ ਸੰਕਲਪ ਲੈਣਾ ਹੈ ਵੀ ਇਹ ਜਿਹੜੀ ਕਾਰਪੋਰੇਟਾਂ ਦੀ ਸੇਵਾਦਾਰ ਮੋਦੀ ਸਰਕਾਰ ਹੈ, ਉਹਨੂੰ ਚੱਲਦਾ ਕਰਨਾ ਹੈ ਤੇ ਦੇਸ਼ ਵਿੱਚ ਮਜ਼ਦੂਰਾਂ ਦੀਆਂ ਹਾਲਤਾਂ ਬਿਹਤਰ ਕਰਨੀਆਂ। ਹਾਲਤਾਂ ਜਿਹੜੀਆਂ 1886 ਵੇਲੇ ਸੀ, ਬਹੁਤੀਆਂ ਨਹੀਂ ਬਦਲੀਆਂ, ਭਾਵੇਂ ਕੰਮ ਦੀ ਦਿਹਾੜੀ 8 ਘੰਟੇ ਲਾਗੂ ਹੋ ਗਈ, ਪਰ ਹੋਰ ਹਾਲਤਾਂ ਬਹੁਤ ਜ਼ਿਆਦਾ ਖਤਰਨਾਕ ਹੈ। ਖਤਰਨਾਕ ਹਾਲਤਾਂ ਵੱਲ ਦੇਸ਼ ਵੱਧ ਰਿਹਾ। ਸੋ ਅੱਜ ਦੇ ਦਿਨ ਇਹ ਸੰਕਲਪ ਲੈਣਾ ਹੈ ਮਜ਼ਦੂਰ ਜਮਾਤ ਨੇ। ਧੰਨਵਾਦ।
ਮੈਂ ਸੁਖਜਿੰਦਰ ਸਿੰਘ ਤੁੰਬੜਭੰਨ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ, ਜ਼ਿਲ੍ਹਾ ਫਰੀਦਕੋਟ। ਅੱਜ ਦਾ ਜਿਹੜਾ 1 ਮਈ ਦਾ ਜਿਹੜਾ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਅਸੀਂ ਭੇਂਟ ਕਰਦੇ ਹਾਂ ਆਪਦੀ ਜਥੇਬੰਦੀ ਕੁੱਲ ਹਿੰਦ ਕਿਸਾਨ ਸਭਾ ਵੱਲੋਂ, ਜਿਨ੍ਹਾਂ ਨੇ ਬਹੁਤ ਕੁਰਬਾਨੀਆਂ ਦੇ ਕੇ ਪੂਰੀ ਦੁਨੀਆ ਦੇ ਵਿੱਚ ਜਿਹੜੀ 8 ਘੰਟੇ ਦੀ ਦਿਹਾੜੀ ਆ, ਇਹਦੇ ਲਈ ਜਿਹੜੀਆਂ ਆਪਣੀਆਂ ਸ਼ਹੀਦ ਕੁਰਬਾਨੀਆਂ, ਜਿਹੜੀਆਂ ਸ਼ਹੀਦੀਆਂ ਦਿੱਤੀਆਂ, ਔਰ ਅਸੀਂ ਪ੍ਰਣ ਕਰਦੇ ਹਾਂ ਕਿ ਉਹਨਾਂ ਸ਼ਹੀਦਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਇਸ ਦੇਸ਼ ਦੇ ਅੰਦਰੋਂ ਕਾਰਪੋਰੇਟ ਦੀ ਜਿਹੜੀ ਮੋਦੀ ਸਰਕਾਰ ਆ, ਉਹਦਾ ਜਿਹੜਾ ਸਫਾਇਆ ਕਰਾਂਗੇ ਔਰ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਮਿਹਨਤਕਸ਼ ਲੋਕਾਂ ਦੀ ਸਰਕਾਰ ਆ ਜਿਹੜੀ, ਉਹ ਅਸੀਂ ਹੁਣ ਜਿਹੜਾ 1 ਮਈ ਨੂੰ ਪੰਜਾਬ ਦੇ ਵਿੱਚ ਜਿਹੜੀ ਚੁਣਾਂਗੇ। ਇਹੀ ਸਾਡੀ ਜਿਹੜੀ ਅੱਜ ਦੇ ਸ਼ਿਕਾਗੋ ਦੇ ਜਿਹੜੇ 1 ਮਈ ਦੇ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ।
ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਜਤਿੰਦਰ ਕੁਮਾਰ, ਮੈਂ ਸਟੇਟ ਦਾ PSSF ਦਾ ਜੁਆਇੰਟ ਸੈਕਟਰੀ ਹਾਂ ਪੰਜਾਬ ਦਾ। ਤੇ ਅੱਜ ਦੇ ਦਿਨ ਅਸੀਂ 1 ਮਈ ਦੇ ਦਿਵਸ ਦੇ ਉੱਤੇ ਵੱਖ-ਵੱਖ ਅਦਾਰਿਆਂ ਦੇ ਅੰਦਰ ਜਿਹੜੇ 1 ਮਈ ਦੇ ਸ਼ਹੀਦਾਂ ਨੂੰ ਯਾਦ ਕਰਦੇ ਆ, ਜਿਹੜੇ ਝੰਡੇ ਹਰ ਸਾਲ ਚੜ੍ਹਾਉਂਦੇ ਆ। ਅੱਜ ਵੀ ਅਸੀਂ ਲਗਭਗ 12-13 ਜਗ੍ਹਾ ਤੇ ਇਹ ਝੰਡੇ ਜਿਹੜੇ ਹਰ ਮਹਿਕਮੇ 'ਚ ਚੜ੍ਹਾ ਕੇ ਉਹਨਾਂ ਦਿਨਾਂ ਨੂੰ ਯਾਦ ਕਰਦੇ ਆ ਔਰ ਆਉਣ ਵਾਲੀਆਂ ਚੁਣੌਤੀਆਂ ਦੇ ਉੱਤੇ ਜਿਹੜੀ ਲੜਾਈ ਆ ਸਾਡੀ, ਉਹਨਾਂ ਵਾਸਤੇ ਜਿਹੜੇ ਮੁਲਾਜ਼ਮਾਂ ਨੂੰ ਪ੍ਰੇਰਿਤ ਕਰਦੇ ਆ, ਕਿਉਂਕਿ ਇਹਨਾਂ ਮਹਿਕਮਿਆਂ ਦੇ ਅੰਦਰ ਹੀ ਜਿੱਥੇ ਹਜ਼ਾਰਾਂ ਦੀ ਗਿਣਤੀ ਹੁੰਦੀ ਸੀ, ਅੱਜ ਮੁੱਠੀ ਭਰ ਮੁਲਾਜ਼ਮ ਜਿਹੜੇ ਪੱਕੇ ਤੌਰ 'ਤੇ ਰਹਿ ਗਏ ਆ। ਕੁਛ ਕੱਚੇ ਆਊਟਸੋਰਸ ਆ ਜਿਹੜੇ 80% ਮਹਿਕਮਿਆਂ ਦੇ ਵਿੱਚ ਮੁਲਾਜ਼ਮ ਬੈਠੇ ਨੇ ਅੱਜ। ਔਰ ਆਉਣ ਵਾਲੇ ਦਿਨਾਂ 'ਚ 26-27 ਦੇ ਵਿੱਚ ਇੰਨੀਆਂ ਰਿਟਾਇਰਮੈਂਟਾਂ ਹੋ ਜਾਣੀਆਂ ਵੀ ਜਿਹੜੇ ਪਬਲਿਕ ਸੈਕਟਰ ਆ, ਸਰਕਾਰੀ ਅਦਾਰੇ ਆ, ਉਹਨਾਂ ਦੀ ਸਮਾਪਤੀ ਵਾਲੇ ਪਾਸੇ ਨੂੰ ਕੰਮ ਵੱਧ ਜਾਣਾ। ਔਰ ਦੂਜੇ ਪਾਸੇ ਜਿਹੜਾ ਲੋਕ ਸਭਾ ਇਲੈਕਸ਼ਨ ਆ ਰਿਹਾ, ਐਤਕੀ ਇਹ ਇਲੈਕਸ਼ਨ ਬਹੁਤ ਚੁਣੌਤੀਪੂਰਨ ਆ ਔਰ ਅਸੀਂ ਇਹ ਅਪੀਲ ਕਰਦੇ ਹਾਂ ਮੁਲਾਜ਼ਮਾਂ ਨੂੰ ਔਰ ਸਾਰੇ ਦੇਸ਼ ਦੇ ਲੋਕਾਂ ਨੂੰ, ਕਿਰਤੀ ਲੋਕਾਂ ਨੂੰ, ਵੀ ਜੋ ਲੋਕ ਰਾਜ ਕਰਕੇ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਅਸੀਂ ਸੰਵਿਧਾਨ ਦੀ ਸਮਾਪਤੀ ਕਰ ਦਿਆਂਗੇ ਔਰ ਜਿਹੜੇ ਸਾਡੇ ਹੱਕ ਨੇ ਉਹਨਾਂ ਨੂੰ ਖੋਹ ਲਾਂਗੇ, ਸਿੱਧੇ ਰੂਪ 'ਚ ਹੀ ਕਹਿ ਰਹੇ ਨੇ ਉਹਨਾਂ ਦੇ ਮੰਤਰੀ ਸੰਤਰੀ। ਅਸੀਂ ਉਹਨਾਂ ਨੂੰ ਇਸ ਮਾਧਿਅਮ ਰਾਹੀਂ ਕਿਰਤੀ ਲੋਕਾਂ ਵੱਲੋਂ 1 ਮਈ ਦੇ ਦਿਵਸ 'ਤੇ ਕਹਿਣਾ ਚਾਹੁੰਦੇ ਹਾਂ ਵੀ ਆਓ ਪੂਰੇ ਦੁਨੀਆ ਭਰ ਦੇ ਮਿਹਨਤ ਕਸ਼ੋ, ਦੇਸ਼ ਦੇ ਮਿਹਨਤ ਕਸ਼ੋ, ਇੱਕ ਥਾਂ 'ਤੇ ਹੋ ਕੇ ਆਪਾਂ ਆਪਦੇ ਸੰਵਿਧਾਨ ਦੀ ਰਾਖੀ ਕਰੀਏ, ਲੋਕਤੰਤਰ ਬਚਾਈਏ।
ਜਤਿੰਦਰ ਜੀ, ਇੱਕ ਵਾਰ ਥੋੜ੍ਹਾ ਤੁਹਾਡੇ ਤੋਂ ਸਵਾਲ ਪੁੱਛਣਾ ਵੀ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਸਰਕਾਰਾਂ ਪ੍ਰਤੀ ਤੁਹਾਡਾ ਕੋਈ ਗਿਲਾ ਸ਼ਿਕਵਾ ਜਾਂ ਤੁਹਾਡੀਆਂ ਮੰਗਾਂ ਸੰਬੰਧੀ ਕੋਈ ਥੋੜ੍ਹੀ ਜਾਣਕਾਰੀ?
ਉਹਦੇ 'ਤੇ ਬਿਲਕੁਲ ਸਾਫ਼ ਹੀ ਆ, ਮੈਂ ਉਸੇ ਲੈ 'ਚ ਹੀ ਖੜ੍ਹਿਆ ਸੀ ਵੀ ਜਿਹੜਾ ਪੂਰੇ ਦੇਸ਼ ਦੇ ਅੰਦਰ ਜਿਹੜੀ ਛਾਂਟੀ ਦਾ ਮਾਹੌਲ ਜਾਰੀ ਹੋ ਰਿਹਾ। 2019 ਦੇ ਅੰਦਰ BSNL ਦੇ ਅੰਦਰ ਇੱਕੋ ਦਿਨ ਦੇ ਅੰਦਰ 90,000 ਮੁਲਾਜ਼ਮ ਨੂੰ ਜਿਹੜਾ ਰਿਟਾਇਰ ਕੀਤਾ ਗਿਆ, ਜਿਹਦੇ ਨਾਲ ਜਿਹੜੇ ਸੈਂਟਰ ਦੇ ਅਦਾਰੇ ਆ ਉਹ ਵੀ ਬਿਲਕੁਲ ਘਾਟੇ 'ਚ ਉਹਨਾਂ ਨੇ ਵਿਖਾ ਕੇ, LIC ਜਿਹੜਾ ਬਹੁਤ ਵੱਡੀ ਮਾਤਰਾ ਵਿੱਚ ਇਨਕਮ ਆ ਉਹਦੇ ਕੋਲ ਹੈਗੀ ਆ, ਆਪਦੇ 100% ਟੀਚੇ ਤੋਂ ਵੀ ਪਾਰ ਬੈਠਾ, ਉਹਨੂੰ ਵੀ ਘਾਟੇ ਵਿੱਚ ਵਿਖਾ ਕੇ ਅਤੇ ਉਹਦੇ ਵਿੱਚ ਵੀ ਜਿਹੜਾ ਨਿਵੇਸ਼ ਜਿਹੜਾ ਅਡਾਨੀਆਂ ਅੰਬਾਨੀਆਂ ਦਾ ਜਿਹੜਾ ਕਰਤਾ ਉਹਨਾਂ ਨੇ। ਰੇਲਵੇ ਪੂਰੀ ਤਰ੍ਹਾਂ ਵੇਚਤੀ। ਜਿਸ ਦਿਨ 91 ਦੇ ਅੰਦਰ ਰੇਲਵੇ ਅੰਦਰ 30 ਲੱਖ ਦੇ ਲਗਭਗ ਮੁਲਾਜ਼ਮ ਕੰਮ ਕਰਦਾ ਸੀ, ਅੱਜ ਉਹ ਗਿਣਤੀ ਘੱਟ ਕੇ 10 ਲੱਖ 'ਤੇ ਰਹਿ ਗਈ, ਜਿਹਦੇ 'ਚ 80% ਮੁਲਾਜ਼ਮ ਹੈ ਜਿਹੜਾ ਉਹ ਅਸੀਂ ਆਊਟਸੋਰਸ ਤਾਂ ਕਹਿ ਹੀ ਨਹੀਂ ਸਕਦੇ, ਉਹ ਕਿਸੇ ਪੱਖ ਦੇ ਵਿੱਚ ਵੀ ਨਹੀਂ। ਉਹ ਕੰਟੀਨਾਂ ਵਿੱਚ ਕੰਮ ਕਰਦੇ, ਚਾਹੇ ਉਹ ਟਿਕਟਾਂ ਦੇ ਉੱਤੇ ਬੁੱਕਰ ਨੇ, ਜਾਂ ਅਸੀਂ ਥੱਲੇ ਪੰਜਾਬ ਦੇ ਹਾਲਾਤ ਵੇਖ ਲਈਏ, ਪੰਜਾਬ ਦਾ ਪਬਲਿਕ ਸੈਕਟਰ ਵੇਖ ਲਈਏ, ਉਹਦੇ ਵਿੱਚ ਵੀ ਬਹੁਤ ਵੱਡੀ ਗਿਣਤੀ 'ਚ ਟਰਾਂਸਪੋਰਟ ਦਾ ਮਹਿਕਮਾ ਬੜੇ ਨਿਘਾਰ 'ਚ ਹੈ। ਮੰਡੀ ਬੋਰਡ 'ਚ ਮੁਲਾਜ਼ਮ ਨਹੀਂ ਲੱਭਦਾ, ਮੰਡੀਆਂ ਨੂੰ ਹੇਠ ਦੇਣ ਨੂੰ ਫਿਰਦੇ ਆ, ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਨੂੰ ਫਿਰਦੇ ਆ। ਮਿਊਂਸਪਲ ਕਮੇਟੀਆਂ ਦੇ ਅੰਦਰ ਵੀ ਬਹੁਤ ਬੁਰਾ ਹਾਲ ਆ, ਮਜ਼ਦੂਰ ਦੀ ਹਾਲਤ ਉੱਥੇ 10,000 'ਤੇ ਖੜ੍ਹੀ ਆ। ਮੈਡੀਕਲ ਕਾਲਜ ਵੀ ਪੂਰੀ ਤਰ੍ਹਾਂ ਇੱਦਾਂ ਹੀ ਆ। ਜਿਹੜੇ ਮਹਿਕਮੇ ਮਤਲਬ ਬਿਲਕੁਲ ਨਿਘਾਰ ਦੇ ਵਿੱਚ ਕਰਕੇ ਜਿਹੜੀਆਂ ਨਵੀਆਂ ਭਰਤੀਆਂ ਬੰਦ ਕੀਤੀਆਂ, ਦੇਸ਼ ਦਾ ਨੌਜਵਾਨ ਆ ਜਿਹੜਾ ਬਾਹਰ ਨੂੰ ਜਾ ਰਿਹਾ। ਔਰ ਜਿਹੜਾ PFRDA bill, ਜਿਹੜੀ ਪੁਰਾਣੀ ਪੈਨਸ਼ਨ ਦਾ ਬੜਾ ਵੱਡਾ ਮਸਲਾ ਅੱਜ ਦੇਸ਼ ਦੇ ਅੰਦਰ, ਔਰ ਉਹ ਉਸ ਮਸਲੇ ਦੇ ਉੱਤੇ ਜਿਹੜਾ ਕੌਮੀ ਪੱਧਰ ਦੇ ਉੱਤੇ ਵੱਡੇ ਵੱਡੇ ਇਕੱਠ ਹੋ ਰਿਹਾ। ਜਦੋਂ 58 ਸਾਲ ਤੋਂ ਬਾਅਦ ਸਾਡੀ ਜਿਹੜੀ ਡੰਗੋਰੀ ਆ ਉਹ ਖੋਹਣ ਵਾਲੇ ਪਾਸੇ ਤੁਰੇ ਆ। ਔਰ PFRDA bill ਇੱਕ ਸਰਕਾਰ ਲਾਗੂ ਕਰਦੀ ਹੈ, ਤੇ ਦੂਜੀ ਸਰਕਾਰ ਆਉਂਦਿਆਂ ਹੀ ਉਸ ਨੂੰ ਬੰਦ ਕਰ ਦਿੰਦੀ। ਜਦੋਂ ਤੱਕ ਦੇਸ਼ ਵਿੱਚ ਖੇਤੀ ਕਾਨੂੰਨਾਂ ਦੇ ਵਾਂਗੂ PFRDA bill ਉੱਥੇ ਰਾਸ਼ਟਰਪਤੀ ਦੀ ਮੋਹਰ ਲਾ ਕੇ ਰੱਦ ਨਹੀਂ ਹੁੰਦਾ, ਉਦੋਂ ਤੱਕ ਇਹ ਪੈਨਸ਼ਨ ਦਾ ਮਸਲਾ ਹੱਲ ਨਹੀਂ ਹੋਣਾ। ਅੱਜ ਦੀਆਂ ਮੁੱਖ ਮੰਗਾਂ ਜਿਹੜੀਆਂ ਸਾਡੀਆਂ ਤਿੰਨ ਚਾਰ ਆ ਵੀ ਜਿਹੜੀਆਂ PFRDA bill ਰੱਦ ਕਰਕੇ ਜਿਹੜੀ OPS ਨੂੰ ਬਹਾਲ ਕੀਤਾ ਜਾਵੇ, ਪੂਰੇ ਦੇਸ਼ ਦਾ ਕੱਚਾ ਮੁਲਾਜ਼ਮ ਚਾਹੇ ਇੱਕ ਦਿਨ ਵੀ ਉਹਨੇ ਕੰਮ ਕੀਤਾ ਉਹਨੂੰ ਪੱਕਾ ਕੀਤਾ ਜਾਣਾ ਚਾਹੀਦਾ, ਔਰ ਜਿਹੜੀਆਂ ਤਨਖਾਹਾਂ ਨੇ ਬਰਾਬਰ ਕੰਮ ਬਰਾਬਰ ਤਨਖਾਹ ਜਿਹੜੀ ਆ ਸਰਕਾਰ ਨੂੰ ਦੇਣੀ ਚਾਹੀਦੀ ਆ। ਲੋਕ ਜਿਹੜੇ 80% ਲੋਕਾਂ ਨੂੰ ਇਹ ਕਹਿ ਰਹੇ ਆ 20 ਰੁਪਏ ਦੇ ਉੱਤੇ ਅਸੀਂ ਖਾਣਾ ਦੇ ਦਿਆਂਗੇ, ਖਾਣਾ ਪਰੋਸ ਦਿਆਂਗੇ 5 ਸਾਲ ਵਾਸਤੇ, ਮੋਦੀ ਕੀ ਗਰੰਟੀ ਹੈ। ਉਹ ਗਰੰਟੀ ਜਿਹੜੇ ਕਿਰਤੀ ਲੋਕ ਨੇ ਦੇਸ਼ ਵਿੱਚ 65% ਟੈਕਸ ਭਰ ਰਹੇ ਨੇ, ਉਹਨਾਂ ਨੂੰ ਮੋਦੀ ਕਹਿ ਰਿਹਾ ਵੀ ਅਸੀਂ ਜਿਹੜਾ ਪੈਸਾ ਤੁਹਾਨੂੰ ਖਾਣਾ ਤੁਹਾਡੇ ਮੂੰਹ ਵਿੱਚ ਪਾ ਦਿਆਂਗੇ। ਔਰ ਦੇਸ਼ ਦੇ ਕਾਰਪੋਰੇਟ ਘਰਾਣੇ ਨੇ ਜਿਹੜੇ, ਉਹ ਦੇਸ਼ ਅੰਦਰ 4% ਸਿਰਫ ਟੈਕਸ ਅਦਾ ਕਰ ਰਹੇ ਆ। ਹੁਣ ਵੀ ਉਹਨਾਂ ਨੇ ਜਿਹੜਾ ਟੈਕਸ ਆ ਉਹਨਾਂ ਦਾ ਪਿੱਛੇ ਨੂੰ ਮੋੜਿਆ ਔਰ ਸਾਡੇ 'ਤੇ ਲਗਾਤਾਰ ਕਿਰਤੀ ਵਰਗ ਦੇ ਉੱਤੇ ਸਾਡੇ 'ਤੇ ਬੋਝ ਪਾਇਆ ਜਾ ਰਿਹਾ। ਔਰ ਅੱਜ ਦਾ ਦਿਨ ਜਿਹੜਾ ਹੈਗਾ ਇਹ ਚੁਣੌਤੀਆਂ ਭਰਪੂਰ ਆ ਔਰ ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਆਓ ਇੱਕ ਮੰਚ 'ਤੇ ਇਕੱਠੇ ਹੋਈਏ, ਨੀਤੀਆਂ ਦੇ ਉੱਤੇ, ਨੀਤੀਆਂ ਦੇ ਖਿਲਾਫ ਲੜ ਕੇ ਨੀਤੀਆਂ ਨੂੰ ਵਾਪਸ ਕਰਕੇ ਵਧੀਆ ਲੋਕਾਂ ਦਾ ਰਾਜ ਲੈ ਕੇ ਆਈਏ, ਭਗਤ ਸਿੰਘ ਤੇ ਸ਼ਹੀਦਾਂ ਦਾ ਰਾਜ ਲੈ ਕੇ ਆਈਏ।
ਮੇਰਾ ਨਾਮ ਸਿਮਰਜੀਤ ਸਿੰਘ ਬਰਾੜ, ਸੂਬਾ ਮੀਤ ਪ੍ਰਧਾਨ PRTC EMPLOYEE union ਆਜ਼ਾਦ ਤੇ ਸੂਬਾ ਸਕੱਤਰ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ। ਅੱਜ ਦਾ ਜਿਹੜਾ 1 ਮਈ ਦਾ ਦਿਹਾੜਾ ਏ ਜਿਹੜਾ ਆਪਾਂ ਮਨਾ ਰਹੇ ਹਾਂ, ਸ਼ਿਕਾਗੋ ਦੇ ਸ਼ਹੀਦਾਂ ਨੂੰ ਸਲਾਮ ਕਰ ਰਹੇ ਹਾਂ, ਉਹ ਮਤਲਬ ਹੈਗਾ ਉਦੋਂ ਵੀ ਜਿਹੜਾ ਸ਼ੋਸ਼ਣ ਹੋ ਰਿਹਾ ਸੀਗਾ ਲੋਕਾਂ ਦਾ, ਅੱਜ ਵੀ ਸ਼ੋਸ਼ਣ ਜਿਉਂਦਾ ਤਿਉਂ ਹੈ। ਸਰਕਾਰਾਂ ਬਦਲ ਗਈਆਂ, ਹਾਲਾਤ ਬਦਲ ਗਏ, ਸ਼ੋਸ਼ਣ ਦੇ ਤਰੀਕੇ ਬਦਲ ਗਏ। ਅੱਜ ਜਿਹੜਾ ਵੱਡਾ ਮਸਲਾ ਹੈਗਾ, ਅੱਜ ਹਰੇਕ ਵਿਭਾਗ ਦੇ ਵਿੱਚ ਮੁਲਾਜ਼ਮ ਕੱਚਾ ਭਰਤੀ ਕੀਤਾ ਜਾ ਰਿਹਾ ਹੈਗਾ। ਲਗਭਗ 80 ਤੋਂ 90% ਹਰੇਕ ਵਿਭਾਗ 'ਚ ਕੱਚੇ ਮੁਲਾਜ਼ਮ ਹੈ। ਕੱਚੇ ਮੁਲਾਜ਼ਮ ਜਿਹੜੇ ਬਿਲਕੁਲ ਨਿਗੂਣੀਆਂ ਤਨਖਾਹਾਂ 'ਤੇ ਭਰਤੀ ਕੀਤੇ ਜਾ ਰਹੇ ਨੇ, ਕੋਈ ਉਹਨਾਂ ਨੂੰ ਓਵਰ ਟਾਈਮ ਨਹੀਂ, ਕੋਈ ਕੁਛ ਨਹੀਂ, ਬਹੁਤ ਔਖਾ ਜਿਹੜਾ ਗੁਜ਼ਾਰਾ ਕਰਨਾ ਹੋਇਆ ਪਿਆ ਹੈਗਾ। ਉਹਨਾਂ ਦਾ ਮਕਸਦ ਕੀ ਹੈ? ਹਰੇਕ ਅਦਾਰੇ ਨੂੰ ਖਤਮ ਕਰਨਾ, ਕਾਰਪੋਰੇਟ ਸਿਸਟਮ ਨੂੰ ਅੱਗੇ ਲੈ ਕੇ ਆਉਣਾ, ਪਬਲਿਕ ਸੈਕਟਰ ਜਿਹੜਾ ਹੈਗਾ ਖਤਮ ਕੀਤੇ ਵੀ ਜਾ ਰਹੇ ਆ। ਮੇਰੇ ਤੋਂ ਪਹਿਲਾਂ ਸਾਥੀ ਨੇ ਦੱਸਿਆ, ਭਲਾ ਟਰਾਂਸਪੋਰਟ ਹੋਵੇ, ਭਲਾ ITIਆਂ ਹੋਣ, ਭਲਾ BSNL ਦੀ ਗੱਲ ਕਰ ਲਈਏ, ਰੇਲਵੇ ਦੀ ਗੱਲ ਕਰ ਲਈਏ, ਕਿਹੜੇ ਕਿਹੜੇ ਵਿਭਾਗ ਦੀ ਗੱਲ ਕਰ ਲਈਏ। ਅੱਜ ਹਰ ਬੰਦਾ ਚਾਹੁੰਦਾ ਵੀ ਸਾਡਾ ਜਿਹੜਾ ਬੱਚਾ ਏ ਉਹਨੂੰ ਸਰਕਾਰੀ ਜੋਬ ਮਿਲੇ, ਪਰ ਸਰਕਾਰੀ ਜੋਬ ਮਿਲੇਗੀ ਕਿੱਥੇ ਜਦੋਂ ਸਰਕਾਰੀ ਕੋਈ ਅਦਾਰਾ ਹੀ ਨਾ ਰਿਹਾ। ਕੱਚੀ ਜਿਹੜੀ ਭਰਤੀ ਹੈਗੀ ਹੈ, ਉਹ ਮੈਂ ਕਹਿਣਾ ਵੀ ਸਰੀਰਕ, ਮਾਨਸਿਕ ਤੇ ਆਰਥਿਕ ਸ਼ੋਸ਼ਣ ਜਿਹੜਾ ਹੈਗਾ ਲੋਕਾਂ ਦਾ ਕੀਤਾ ਜਾ ਰਿਹਾ ਹੈਗਾ। ਜ਼ਿੰਦਗੀਆਂ ਲੰਘ ਚੱਲੀਆਂ, 20-20, 25-25 ਸਾਲ ਹੋ ਗਏ ਮੁਲਾਜ਼ਮਾਂ ਨੂੰ ਕੱਚਿਆਂ ਨੂੰ। ਜੇ ਮੈਂ ਆਪਦੇ ਵਿਭਾਗ ਦੀ ਗੱਲ ਕਰਾਂ ਤਾਂ ਸਾਡਾ ਹਰ ਰੋਜ਼ ਹੀ ਸਾਡੇ ਵਿਭਾਗ ਦੇ ਵਿੱਚੋਂ ਮੁਲਾਜ਼ਮ ਕੱਚੇ ਰਿਟਾਇਰ ਹੋ ਰਹੇ ਨੇ, ਜਿਨ੍ਹਾਂ ਨੂੰ ਇੱਕ ਵੀ ਰੁਪਈਆ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ। ਸੋ ਇਸ ਕਰਕੇ ਮੈਂ ਇਹ ਸਮਝਦਾ ਵੀ ਜਿੱਥੇ ਇਸ ਸਟੇਜ 'ਤੇ ਬੱਚੇ ਵੀ ਕੋਈ +2 ਕਰਕੇ, ਕਿਸੇ ਦਾ ਗ੍ਰੈਜੂਏਸ਼ਨ ਕਰ ਗਿਆ, ਜਿੱਥੇ ਦਾ ਫਿਕਰ ਇਹ ਹੋਣਾ ਚਾਹੀਦਾ ਸੀਗਾ ਕਿ ਸਾਡੇ ਅਸੀਂ ਬੱਚਿਆਂ ਨੂੰ ਨੌਕਰੀ ਦਿਵਾਉਣੀ ਹੈ, ਉੱਥੇ ਜਿਹੜੇ ਕੱਚੇ ਮੁਲਾਜ਼ਮ ਨੂੰ ਇਹ ਫਿਕਰ ਹੈ ਵੀ ਹਜੇ ਸਾਡਾ ਆਪਦਾ ਹੀ ਕੁਛ ਨਹੀਂ ਬਣਿਆ, ਸਾਡਾ ਭਵਿੱਖ ਕੀ ਹੈਗਾ। ਸੋ ਇਸ ਕਰਕੇ ਸਰਕਾਰਾਂ ਦੀ ਜਿਹੜੀ ਪਾਲਿਸੀ ਹੈ, ਇਹ ਕੋਈ ਇੱਕ ਸਰਕਾਰ ਦੀ ਪਾਲਿਸੀ ਨਹੀਂ, ਇਹ ਸੈਂਟਰ ਲੈਵਲ ਦੀਆਂ ਪਾਲਿਸੀਆਂ ਜਿਹੜੀਆਂ ਆਪਾਂ ਨਵ ਉਦਾਰਵਾਦੀ ਨੀਤੀਆਂ ਦੀ ਗੱਲ ਕਰਦੇ ਹਾਂ, ਸੰਸਾਰੀਕਰਨ, ਉਦਾਰੀਕਰਨ ਤੇ ਨਿੱਜੀਕਰਨ ਦੀ ਨੀਤੀ। ਇਹ ਸੰਸਾਰ ਆਪਣਾ ਵਿਸ਼ਵ ਪੱਧਰ ਦੀਆਂ ਵੈਸੇ ਤਾਂ WTO ਪਾਲਿਸੀਆਂ ਬਣਾਉਂਦਾ, ਪਰ ਮੈਂ ਇਹ ਸਮਝਦਾ ਵੀ ਜਿਹੜੀ ਇਹ ਨੀਤੀ ਹੈਗੀ ਆ, ਇਹ ਇਕੱਲੇ ਇੱਕ ਅਦਾਰੇ ਜਾਂ ਸਾਡੇ PRTC ਜਾਂ ਇਕੱਲੇ ITI ਦੇ ਵਿੱਚ ਜਾਂ ਹੋਰ ਕਿਤੇ ਨਹੀਂ ਹੈ, ਸਾਰਿਆਂ ਵਿਭਾਗਾਂ ਦੇ ਵਿੱਚ ਹੀ ਪਾਲਿਸੀ ਦਾ ਸਵਾਲ ਹੈ। ਇਸ ਪਾਲਿਸੀ ਦੇ ਖਿਲਾਫ ਇਸ ਪਾਲਿਸੀ ਨੂੰ ਰੱਦ ਕਰਾਉਣ ਵਾਸਤੇ, ਇਹਨਾਂ ਨੀਤੀਆਂ ਨੂੰ ਵਾਪਸ ਮੋੜਨ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਵੱਡੇ ਪਲੇਟਫਾਰਮ ਉਸਾਰ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਸਾਨੂੰ ਜਿਹੜਾ ਹੈਗਾ ਉਹ ਹੰਭਲਾ ਮਾਰਨਾ ਪੈਣਾ। ਤੇ ਉਹ ਭਗਤ ਸਿੰਘ ਦੀ ਸੋਚ ਜਾਂ ਉਹਨਾਂ ਸ਼ਹੀਦਾਂ ਦੀ ਸੋਚ, ਜਿਹੜਾ ਲੋਕਾਂ ਦਾ ਜੀਵਨ ਪੱਧਰ ਉੱਚਾ ਕਰਨ ਦੀ ਗੱਲ ਕੀਤੀ ਸੀ ਉਹਨਾਂ ਨੇ, ਸਮਾਜਵਾਦ ਦੀ ਗੱਲ ਕੀਤੀ ਸੀ, ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਹੋਵੇ, ਮਜ਼ਦੂਰਾਂ ਮੁਲਾਜ਼ਮਾਂ ਜਿਹੜੇ ਹੈਗੇ ਆ ਸਾਰੇ ਸਭ ਦਾ ਬਰਾਬਰ ਜਿਹੜਾ ਹੈਗਾ ਜੀਵਨ ਪੱਧਰ ਹੋਵੇ, ਉਹ ਤਾਂ ਹੀ ਹੋ ਸਕਦਾ ਜੇ ਅਸੀਂ ਇਸ ਨੀਤੀ ਦੇ ਖਿਲਾਫ। ਸਰਕਾਰਾਂ ਬਦਲਦੀਆਂ, ਚਿਹਰੇ ਬਦਲਦੇ ਆ, ਪਰ ਲੋਕਾਂ ਦਾ ਜੀਵਨ ਪੱਧਰ ਉਹੀ ਹਾਲ ਰਹਿੰਦਾ ਹੈਗਾ। ਸੋ ਇੱਕ ਕੱਚੇ ਮੁਲਾਜ਼ਮ ਦੀ ਗੱਲ ਕਰ ਲਈਏ ਤਾਂ ਸਾਰੇ ਵਿਭਾਗਾਂ ਨੂੰ ਇਕੱਠੇ ਹੋ ਕੇ, ਸਾਰੀਆਂ ਜਥੇਬੰਦੀਆਂ ਨੂੰ, ਝੰਡੇ ਵੱਖ-ਵੱਖ ਰਹਿਣ ਕੋਈ ਗੱਲ ਨਹੀਂ, ਪਰ ਜਿਵੇਂ ਖੇਤੀ ਬਿੱਲਾਂ ਦੀ ਆਪਾਂ ਗੱਲ ਕਰਦੇ ਹਾਂ ਵੀ ਸੰਯੁਕਤ ਕਿਸਾਨ ਮੋਰਚੇ ਦੇ ਬੈਨਰ ਹੇਠ ਤਿੰਨ ਖੇਤੀ ਕਾਨੂੰਨ ਰੱਦ ਕਰਨ ਵਾਸਤੇ ਲੜਾਈ ਹੋਈ ਹੈ, ਉੱਦਾਂ ਹੀ ਕੱਚੇ ਮੁਲਾਜ਼ਮ ਨੂੰ ਪੱਕਾ ਕਰਾਉਣ ਵਾਸਤੇ, PFRDA bill ਰੱਦ ਕਰਵਾਉਣ ਵਾਸਤੇ ਜਾਂ ਹੋਰ ਜਿਹੜੀਆਂ ਕਾਮਨ ਮੰਗਾਂ ਨੇ, ਉਹਨਾਂ ਮੰਗਾਂ ਨੂੰ ਇੱਕ ਬੈਨਰ ਹੇਠ ਇਕੱਠੇ ਹੋ ਕੇ ਜੇ ਇਸ ਨੀਤੀ ਦੇ ਖਿਲਾਫ ਸੈਂਟਰ ਨਾਲ ਲੜਿਆ ਜਾਊਗਾ, ਫਿਰ ਹੀ ਲੋਕਾਂ ਦਾ ਪਾਰੋਤਾਰਾ ਹੋ ਸਕਦਾ, ਕੱਚੇ ਮੁਲਾਜ਼ਮ ਫਿਰ ਹੀ ਪੱਕੇ ਹੋ ਸਕਦੇ ਆ। ਧੰਨਵਾਦ।